ਇਹ ਜੀ ਸਪਸ਼ਟੀਕਰਨ ਦੇਣਾ ਹੈ ਕਿ ਕਹਿੰਦੇ ਹੋ ਹਾਂ ਜੀ ਆ ਜੀ ਦਾ ਸਪਸ਼ਟੀਕਰਨ ਦੇਣਾ ਹੈ ਉਹ ਕੀ ਕਹਿੰਦੇ ਹੋ ਮੈਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮਹਾਰਾਜ ਜੀ ਦੇ ਸੰਗੇ ਹੋਏ ਤਖਤ ਦੇ ਉੱਪਰ ਸਿੰਘ ਸਾਹਿਬ ਆਂਦੇ ਹੁਕਮ ਦੇ ਮਤਾਬਕ ਔਰ ਆਪਣੇ ਆਪ ਹੁਲਾ ਬਖਸਾਉਣ ਲੈ ਆਇਆ ਕਿਉਂਕਿ ਔਰ ਕਾਲੀ ਕਾਲੀ ਸਰਕਾਰ ਸੀ ਮੈਂ ਉਹਦੇ ਵਿੱਚ ਹੋਰ ਕਮੇਟੀ ਦਾ ਮੈਂਬਰ ਸੀ। ਭਾਵੇਂ ਉਹ ਪਾਲਸੀ ਬਣਾਉਣ ਵਿੱਚ ਉਹ ਕੰਮ ਕਰਨ ਵਿੱਚ ਮੇਰਾ ਹੱਥ ਤਾਂ ਨਹੀਂ ਸੀ। ਪਰ ਕਿਉਂਕਿ ਮੈਂ ਉਸ ਕੋਵੇਰੇ ਕਮੇਟੀ ਦਾ ਮੈਂਬਰ ਸੀ ਇਸ ਕਰਕੇ ਮੈਨੂੰ ਹੀ ਗੁਰੂ ਮਹਾਰਾਜ ਵੱਲੋਂ ਇਸ ਕੋਤਾਈ ਦੀ ਸਜ਼ਾ ਮਿਲੀ। ਔਰ ਮੈਂ ਸਮਨਾ ਸਿੰਘ ਸਾਹਿਬ ਦਾ ਹੁਕਮ ਜਿਹੜਾ ਹੈ ਉਹ ਸਾਡੇ ਲਈ ਅਲਾਈ ਹੁਕਮ ਹੈ। ਔਰ ਜਿਸ ਬੰਦੇ ਨੇ ਵੀ बतौर ਸਿੱਖ ਦੇ ਪੋਲਿਟਿਕਸ ਨੂੰ बतौर ਸਿੱਖ ਰਹਿਣਾ ਉਹਨੂੰ ਸ੍ਰੀ ਹਰਗੋਬਿੰਦ ਸਾਹਿਬ ਦੇ ਬਖਸ਼ੇ ਹੋਏ ਤਖਤ ਸਿਰ ਨਮਾਣਾ ਹੀ ਪੈਣਾ ਹੈ ਔਰ ਉਹਦੇ ਹੁਕਮ ਨੂੰ ਪੂਲ ਚੜਾਉਣਾ ਹੀ ਪੈਣਾ ਹੈ ਇਸ ਲਈ ਸਿੰਘ ਸਾਹਿਬ ਨੇ ਜੋ ਹੁਕਮ ਛੜਾਇਆ ਮੈਂ ਉਸ ਨੂੰ ਨਮਸਕਾਰ ਸੋਖਰ ਨੂੰ ਅਲਾਈ ਹੁਕਮ ਸਮਝਦੇ ਆਂ ਅੱਜ ਮੈਂ ਆਪਣੀਆਂ ਕੁੱਲਾ ਬਖਸਣ ਲਈ ਆਇਆ ਮੇਰੇ ਕੋਈ ਵੀ ਜਾਣੇ ਅਣਜਾਣੇ ਵਿੱਚ ਕਦੇ ਵੀ ਕੋਈ ਭੁੱਲ ਹੋ ਗਈ ਆ ਤਾਂ ਮੈਂ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਕੇ ਚੱਲਿਆ ਸੱਚੇ ਬਾਦਸ਼ਾਹ ਉਹ ਮੇਰੀਆਂ ਭੁੱਲਾਂ ਨੂੰ ਨਾ ਚਿਤਾਰਦੇ ਹੋਏ ਅਗੇ ਜ਼ਿੰਦਗੀ ਰਹਿੰਦੀ ਜਿਹੜੀ ਆ ਉਹਨਿਸ ਕੋ ਨੇਕ ਤੇ ਪਵਿੱਤਰ ਕੰਮ ਮਨੁਖਤਾ ਦੇ ਫਾਇਦੇ ਲਈ ਕੰਮ ਕਰਾਂ ਅਤੇ 3 ਹਾਲ ਤੱਕ ਸਾਹਮਣੇ ਇਹ ਦੇਖੀ ਚਾ ਕਿ ਸਾਰੇ ਅਕਾਲੀ ਦਲ ਭੰਗ ਕਰਕੇ ਇੱਕ ਮੰਚ ਤੇ ਇਕੱਠੇ ਹੋਵੇ। ਵੀ ਮੰਦੇ ਹੋ ਇਹ ਫੈਸਲਾ ਠੀਕ ਹੈ। ਦੇਖੋ ਬਿਲਕੁਲ ਫੈਸਲਾ ਠੀਕ ਹੈ। ਇੱਕ ਗੱਲ ਹੈ ਇਸ ਗੱਲ ਦਾ ਬੜਾ ਹਾਮੀਆਂ ਔਰ ਸਪਸ਼ਟਾ ਕਿ ਅਕਾਲੀ ਦਲ ਜਿਹੜਾ ਹੈ ਉਹ ਪੰਜਾਬ ਵਿੱਚ ਮਜ਼ਬੂਤ ਹੋਣਾ ਚਾਹੀਦਾ। ਅਕਾਲੀ ਦਲ ਦੀ ਮਜ਼ਬੂਤੀ ਤੋਂ ਬਗੈਰ ਬੜੀ ਸਪਸ਼ਟ ਗੱਲ ਹੈ ਕਿ ਸਿੱਖਾਂ ਦੀ ਸਦੇ ਕੋਈ ਵੀ ਹੋਰ ਪਾਰਟੀ ਇਹਨਾਂ ਦੇ ਦੁੱਖਾਂ ਦੀ ਇਹਨਾਂ ਦੀ ਤਕਲੀਫਾਂ ਦੀ ਇਹਨਾਂ ਦੇ ਲਈ ਕੋਈ ਆਵਾਜ਼ ਨਹੀਂ ਉਠਾਈ ਗਈ ਨੈਸ਼ਨਲ ਪਾਰਟੀ ਦਾ ਕੋਈ ਵੀ ਮੈਂਬਰ ਸ਼ਹਿਰੀ ਹੋਵੇ ਕੋਈ ਮੈਂਬਰ ਇਹਨਾਂ ਦੇ ਕਿਸੇ ਕੰਮ ਦੇ ਦੁੱਖ ਸੁੱਖਾਂ ਦੀ ਆਵਾਜ਼ ਉਠਾ ਸਕਦਾ ਇਸ ਲਈ ਪੰਜਾਬ ਵਿੱਚ ਮੈਂ ਚਾਹੁੰਦਾ ਕਿ ਅਕਾਲੀ ਦਲ ਮਜ਼ਬੂਤ ਹੋਵੇ ਕਿਉਂਕਿ ਪੰਜਾਬ ਦੇ ਜਿਹੜੇ ਮਸਲੇ ਨੇ ਮਿਸਾਲ ਤੌਰ ਤੇ ਕਿਸਾਨੀ ਦਾ ਮਸਲਾ ਹੈ ਫਿਰ ਹੋਰ ਕਈ ਪੰਜਾਬ ਦੇ ਪਾਣੀਆਂ ਦਾ ਮਸਲਾ ਹੈ ਪੰਜਾਬ ਦੇ ਇਲਾਕਿਆਂ ਦਾ ਮਸਲਾ ਹੈ ਪੰਜਾਬ ਦੀ ਰਾਜਧਾਨੀ ਦਾ ਮਸਲਾ ਹੈ ਪੰਜਾਬ ਦੇ ਵਾਟਰ ਵਰਸ ਦੇ ਜਿਹੜੇ ਹੈ ਜਿਨੇ ਊਣਾ ਦਾ ਮਸਲਾ ਹੈ ਇਸ ਲਈ